ਦੇ ਕੰਮ ਜਿਹੜੇ ਚੱਲ ਰਹੇ ਨੇ, ਉਹਨਾਂ ਨੂੰ ਕੰਪਲੀਟ ਕੀਤਾ ਜਾਊਗਾ ਔਰ ਨਵੇਂ ਪ੍ਰੋਜੈਕਟ ਲਿਆਉਣ ਲਈ ਅਸੀਂ ਜਿਹੜੀ ਆ ਉਹ ਇੱਕ ਰੂਪਰੇਖਾ ਜਿਹੜੀ ਤਿਆਰ ਕੀਤੀ ਹੈ, ਉਹ ਹੁਣ ਸਰਕਾਰ ਤੁਰਦੀ ਹੈ, ਮਤਲਬ ਪਾਰਲੀਮੈਂਟ ਸ਼ੁਰੂ ਹੁੰਦਾ, ਉਹਦੇ ਤੇ ਫਿਰ ਕੰਮ ਅਸੀਂ ਕਰਾਂਗੇ। ਦਾ ਸ਼ੁਕਰੀਆ ਕਰਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਪੱਖ 'ਚ ਫੈਸਲਾ ਲਿਆ ਤੇ ਮੇਰੇ ਕੀਤੇ ਕੰਮਾਂ ਨੂੰ ਉਹਨਾਂ ਨੇ ਮੋਹਰ ਲਾਈ ਹੈ। ਸ਼ੁਭ ਇੱਛਾਵਾਂ ਨੇ, ਕਰਨ, ਅਸੀਂ ਨਾਲ ਹੈ ਜੇ ਪੰਜਾਬ ਦਾ ਕੋਈ ਭਲੇ ਦੀ ਗੱਲ ਕਰਨਗੇ, ਪਰ ਇਹ ਤਾਂ ਹੁਣ ਸਮਾਂ ਦੱਸੇਗਾ ਵੀ ਉਹ ਕੀ ਕਰ ਪਾਉਂਦੇ ਨੇ। ਰਾਮ ਕੋ ਲਾਏ ਹੈ ਫਿਰ ਰਾਮ ਜੀ ਨੂੰ ਕੌਣ ਲਿਆ ਸਕਦਾ? ਰਾਮ ਜੀ ਦੇ ਸ੍ਰਿਸ਼ਟੀ ਦੇ ਰਚਨਹਾਰ ਨੇ, ਉਹ ਤੇ ਇੱਕ ਬਹੁਤ ਮਤਲਬ ਪਰਮਾਤਮਾ ਦਾ ਰੂਪ ਨੇ, ਤੇ ਉਹਨਾਂ ਨੂੰ ਤੁਸੀਂ ਕੌਣ ਲਿਆ ਸਕਦੇ? ਤੁਹਾਡੇ ਜਿੰਨੀ ਹੈ।
ਲੋਕ ਸਭਾ ਚੋਣਾਂ ਜਿੱਤਣ ਤੋਂ ਬਾਅਦ ਗੁਰਜੀਤ ਸਿੰਘ ਔਜਲਾ ਅੱਜ ਦਿੱਲੀ ਤੋਂ ਵਾਪਸ ਜੋ ਆ ਗੁਰੂ ਨਗਰੀ ਦੇ ਵਿੱਚ ਪਰਤੇ ਨੇ ਤੇ ਆਪਣੇ ਜਿਹੜੇ ਹਲਕੇ ਦੇ ਲੋਕ ਨੇ ਉਹਨਾਂ ਦੇ ਨਾਲ ਮਿਲ ਰਹੇ ਨੇ ਤੇ ਸਾਡੇ ਨਾਲ ਮੌਜੂਦ ਨੇ ਇਸ ਵੇਲੇ ਗੁਰਜੀਤ ਸਿੰਘ ਔਜਲਾ ਜੀ। ਔਜਲਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਪਹਿਲਾਂ ਵੀ ਜਿੱਦਾਂ ਦਿੱਤੀਆਂ, ਤਾਂ ਕਿਵੇਂ ਵੇਖਦੇ ਹੋ ਕਿ ਕੀ ਕੁਝ ਹੁਣ ਅੰਮ੍ਰਿਤਸਰ ਦੀ ਜਨਤਾ ਵਾਸਤੇ, ਲੋਕਾਂ ਵਾਸਤੇ ਕੀ ਕਰਨ ਜਾ ਰਹੇ?
ਜੀ, ਬੈਟਰ ਕਰਾਂਗੇ ਅੰਮ੍ਰਿਤਸਰ ਵਾਸਤੇ। ਜੋ ਵੀ ਮੇਰੀਆਂ ਜ਼ਿੰਮੇਵਾਰੀਆਂ ਨੇ, ਅੱਗੇ ਤੋਂ ਵੱਧ ਜ਼ਿੰਮੇਵਾਰੀ ਨਾਲ ਨਿਭਾਈਆਂ ਜਾਣਗੀਆਂ, ਪਾਰਲੀਮੈਂਟ ਦੇ ਅੰਦਰ ਵੀ, ਬਾਹਰ ਵੀ, ਔਰ ਜਿਹੜੇ ਵਿਕਾਸ ਦੇ ਕੰਮ ਜਿਹੜੇ ਚੱਲ ਰਹੇ ਨੇ, ਉਹਨਾਂ ਨੂੰ ਕੰਪਲੀਟ ਕੀਤਾ ਜਾਊਗਾ ਔਰ ਨਵੇਂ ਪ੍ਰੋਜੈਕਟ ਲਿਆਉਣ ਲਈ ਅਸੀਂ ਜਿਹੜੀ ਆ ਉਹ ਇੱਕ ਰੂਪਰੇਖਾ ਜਿਹੜੀ ਤਿਆਰ ਕੀਤੀ ਹੈ, ਉਹ ਹੁਣ ਸਰਕਾਰ ਤੁਰਦੀ ਹੈ, ਮਤਲਬ ਪਾਰਲੀਮੈਂਟ ਸ਼ੁਰੂ ਹੁੰਦਾ, ਉਹਦੇ ਤੇ ਫਿਰ ਕੰਮ ਅਸੀਂ ਕਰਾਂਗੇ।
MP ਸਾਹਿਬ, ਕਾਫੀ ਚੁਣੌਤੀਆਂ ਸੀਗੀਆਂ ਇਸ ਵਾਰ, ਕਾਫੀ ਕੁਝ ਔਕੜਾਂ ਵੀ ਆਈਆਂ ਕਿਉਂਕਿ ਵਿਰੋਧੀ ਧਿਰ ਕਾਫੀ ਕੁਝ ਗੱਲਾਂ ਕਰਦੇ ਰਹੇ ਇਸ ਵਾਰ, ਤਾਂ ਕਿਵੇਂ ਵੇਖਦੇ ਹੋ ਹੁਣ, ਕਿਉਂਕਿ ਦਿੱਲੀ ਵੀ ਹੋ ਆਏ ਹੋ ਆਪਣੇ ਸਾਥੀਆਂ ਦੇ ਨਾਲ, ਤਾਂ ਕਿੰਨਾ ਕੁ ਔਖਾ ਸੀਗਾ ਉਹ ਸਮਾਂ ਵੀ, ਤਾਂ ਉਹਨਾਂ ਨੂੰ ਵੀ ਕੀ ਕਹਿਣਾ ਚਾਹੋਗੇ ਹੁਣ ਵਿਰੋਧੀਆਂ?
ਦੇਖੋ, ਵਿਰੋਧੀ ਨੇ ਤੇ ਕੋਈ ਚੰਗੀ ਗੱਲ ਤੁਹਾਡੇ ਹੱਕ ਦੀ ਨਹੀਂ ਕਰਨੀ ਹੁੰਦੀ, ਕਿਉਂਕਿ ਉਹਨੇ ਵੋਟਾਂ ਲੈਣੀਆਂ, ਉਹਨੇ ਤੁਹਾਡਾ ਨੈਗੇਟਿਵ ਪ੍ਰਚਾਰ ਹੀ ਕਰਨਾ। ਪਰ ਮੈਨੂੰ ਖੁਸ਼ੀ ਹੈਗੀ ਆ ਵੀ ਤਿੰਨੋਂ ਪਾਰਟੀਆਂ ਦੇ ਜਿਹੜੇ ਲੀਡਰ ਸੀ, ਉਹਨਾਂ ਨੇ ਰੱਜ ਕੇ ਨੈਗੇਟਿਵ ਪ੍ਰਚਾਰ ਕੀਤਾ, ਪਰ ਲੋਕਾਂ ਨੇ ਨਹੀਂ ਮੰਨਿਆ। ਲੋਕਾਂ ਨੇ ਫਿਰ ਵੀ ਮੈਨੂੰ ਵੋਟਾਂ ਪਾ ਕੇ ਜਿਤਾਇਆ। ਮੈਂ ਲੋਕਾਂ ਦਾ ਸ਼ੁਕਰੀਆ ਕਰਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਪੱਖ 'ਚ ਫੈਸਲਾ ਲਿਆ ਤੇ ਮੇਰੇ ਕੀਤੇ ਕੰਮਾਂ ਨੂੰ ਉਹਨਾਂ ਨੇ ਮੋਹਰ ਲਾਈ ਹੈ ਔਰ ਨਿਰਪੱਖ ਹੋ ਕੇ ਉਹਨਾਂ ਨੇ ਮੈਨੂੰ ਚੁਣਿਆ।
MP ਸਾਹਿਬ, ਇੱਕ ਤੁਹਾਡੇ ਸਾਥੀ ਨੇ ਰਵਨੀਤ ਸਿੰਘ ਬਿੱਟੂ ਜੀ, ਤਾਂ ਉਹਨਾਂ ਨੂੰ ਮੰਤਰਾਲੇ ਮਿਲ ਚੁੱਕਾ ਹੈ, ਤਾਂ ਕੇਂਦਰ ਦੇ ਵਿੱਚ ਹੁਣ ਵਜ਼ੀਰ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਪੂਰੇ ਪੰਜਾਬ ਦੀ ਮੈਂ ਗੱਲ ਕਰਾਂਗਾ, ਕਿਵੇਂ ਵੇਖਦੇ ਹੋ?
ਸ਼ੁਭ ਇੱਛਾਵਾਂ ਨੇ, ਕਰਨ, ਅਸੀਂ ਨਾਲ ਹੈ ਜੇ ਪੰਜਾਬ ਦਾ ਕੋਈ ਭਲੇ ਦੀ ਗੱਲ ਕਰਨਗੇ, ਪਰ ਇਹ ਤਾਂ ਹੁਣ ਸਮਾਂ ਦੱਸੇਗਾ ਵੀ ਉਹ ਕੀ ਕਰ ਪਾਉਂਦੇ ਨੇ।
ਪਰ MP ਸਾਹਿਬ, ਉੱਥੇ ਹੀ ਜੇਕਰ ਅਸੀਂ ਆਪਣੇ ਸ਼ਹਿਰ ਦੀ ਗੱਲ ਕਰ ਲਈਏ ਤਾਂ ਤਰਨਜੀਤ ਸਿੰਘ ਸੰਧੂ, ਉਹਨਾਂ ਦਾ ਵੀ ਬੜਾ ਵੱਡਾ ਕੱਦ ਰਿਹਾ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ, ਕਿਉਂਕਿ ਵਜ਼ੀਰ ਤਾਂ ਇੱਕ ਹੀ ਚੁਣਨਾ ਸੀਗਾ, ਤਾਂ ਲੱਗਦਾ ਨਹੀਂ ਕਿ ਉਹਨਾਂ ਨਾਲ ਕਿਤੇ ਨਾ ਕਿਤੇ ਜ਼ਿਆਦਤੀ ਹੋਈ ਹੈ, ਉਹਨਾਂ ਨੂੰ ਵੀ ਸੀਟ ਮਿਲਣੀ ਚਾਹੀਦੀ?
ਨਹੀਂ, ਦੇਖੋ, ਸਾਡੇ ਵੱਲੋਂ ਉਹਨਾਂ ਨੂੰ ਵੀ ਬਣਾ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ, ਚੰਗੀ ਗੱਲ ਹੈ, ਸਾਡੀਆਂ ਸ਼ੁਭ ਇੱਛਾਵਾਂ ਨੇ ਉਹ ਵੀ ਬਣਨ। ਪਰ ਉਹਨਾਂ ਨੇ ਮੇਰਾ ਖਿਆਲ ਉਹਦਾ ਰਾਜਨੀਤਿਕ ਸਮਾਜਿਕ ਦੇ ਵਿੱਚ ਵਿਚਰਨ ਦਾ ਤਜਰਬਾ ਜ਼ਿਆਦਾ ਸੀ, ਇਹਨਾਂ ਦਾ ਤੇ ਜਸਟ ਇੱਕ ਰਿਟਾਇਰਮੈਂਟ ਤੋਂ ਬਾਅਦ ਇੱਕ ਪਹਿਲੀ ਇਲੈਕਸ਼ਨ ਹੀ ਲੜੀ ਆ। ਹੁਣ ਉਹ ਮਿਹਨਤ ਕਰਨ, ਮੈਂ ਤੇ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਮਿਹਨਤ ਕਰੋ, ਕੌਂਸਲਰ ਦੀਆਂ ਇਲੈਕਸ਼ਨਾਂ ਨੇ, ਤੁਸੀਂ ਉਹ ਵੀ ਲੜ ਸਕਦੇ ਜੇ ਤੁਹਾਨੂੰ, ਕਿਉਂਕਿ ਇੱਕ ਤਜਰਬੇ ਦਾ ਹੋਣਾ ਬੜਾ ਜ਼ਰੂਰੀ ਹੈ। ਹੋ ਸਕਦਾ ਓਨੇ ਚਿਰ ਤੱਕ ਉਹ ਤੁਹਾਨੂੰ ਮੰਤਰੀ ਵੀ ਬਣਾ ਦੇਣ, ਪਰ ਇੱਕ ਤਜਰਬਾ ਤੇ ਆ ਜਾਏਗਾ ਨਾ, ਬੈਟਰ ਹੈ।
MP ਸਾਹਿਬ, ਇਸ ਦੇ ਨਾਲ ਨਾਲ ਖਾਸ ਤੌਰ ਤੇ ਇਸ ਵਾਰ ਬੀਜੇਪੀ ਦਾ ਨਾਰਾ ਸੀਗਾ ਕਿ ਇਸ ਵਾਰ 400 ਪਾਰ, ਤਾਂ ਕਿਵੇਂ ਵੇਖਦੇ ਹੋ?
ਸੱਚਾਈ ਇਹ ਹੈ ਕਿ ਉਹਨਾਂ ਨੇ ਸਿਰਫ ਨਾਅਰੇ ਹੀ ਦਿੱਤੇ ਨੇ, ਉਹਨਾਂ ਨੇ ਸੱਚਾਈ ਦੇ ਵਿੱਚ ਕੁਝ ਨਹੀਂ ਦਿੱਤਾ। ਦੇਸ਼ ਇਸ ਵੇਲੇ ਉਹਨਾਂ ਨੂੰ ਸਮਝ ਲੱਗ ਗਈ ਵੀ ਉਹਨਾਂ ਨਾਲ ਵਾਪਰਿਆ ਕੀ ਹੈ। ਕਿਤੇ 400 ਪਾਰ ਹੈ ਤੇ ਉਸ ਹਿਸਾਬ ਨਾਲ ਅਸੀਂ 160 ਉੱਡ ਗਈਆਂ। ਸੋ ਉਹਨਾਂ ਦਾ ਦੇਖੋ, ਉਹਨਾਂ ਨੇ ਸਿਰਫ ਨਾਅਰੇਬਾਜ਼ੀ ਦਿੱਤੀ ਹੈ, ਵਰਗੀਕਰਨ ਕੀਤਾ ਹੈ, ਧਰਮ ਦੇ ਆਧਾਰ ਤੇ ਰੌਲਾ ਪਾਇਆ ਹੈ। ਉਹਨਾਂ ਕੋਲ ਕੋਈ ਕਹਿਣ ਨੂੰ ਨਹੀਂ ਹੈਗਾ, ਸਾਰਾ ਦੇਸ਼ ਉਹਨਾਂ ਨੇ ਵੇਚਤਾ ਹੈ। ਸੋ ਅੱਜ ਲੋਕਾਂ ਨੂੰ ਸਮਝ ਲੱਗ ਗਈ ਹੈ ਔਰ ਅਗਾਂਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਪਤਾ ਲੱਗੇਗਾ।
ਇੱਕ ਰਾਮ ਨਾਮ ਦੇ ਨਾਅਰੇ ਬੜੇ ਲਗਾਏ ਗਏ ਸਨ ਕਿ ਜੋ ਰਾਮ ਕੋ ਲਾਏ ਉਨਕੋ ਹਮ ਲੈ ਕੇ ਆਏਂਗੇ। ਕੀ ਲੱਗਦਾ ਕਿ ਇਹੋ ਜਿਹੇ ਨਾਅਰੇ ਲਗਾਣੇ ਕਿੰਨੀ ਕੁ ਮਾੜੀ ਗੱਲ ਹੈ? ਕਿਉਂਕਿ
ਨਹੀਂ, ਇਹ ਤਾਂ ਗੁਨਾਹ ਸੀ ਉਹਨਾਂ ਦਾ, ਜੋ ਰਾਮ ਕੋ ਲਾਏ ਹੈ। ਫਿਰ ਰਾਮ ਜੀ ਨੂੰ ਕੌਣ ਲਿਆ ਸਕਦਾ? ਰਾਮ ਜੀ ਦੇ ਸ੍ਰਿਸ਼ਟੀ ਦੇ ਰਚਨਹਾਰ ਨੇ, ਉਹ ਤੇ ਇੱਕ ਬਹੁਤ ਮਤਲਬ ਪਰਮਾਤਮਾ ਦਾ ਰੂਪ ਨੇ, ਤੇ ਉਹਨਾਂ ਨੂੰ ਤੁਸੀਂ ਕੌਣ ਲਿਆ ਸਕਦੇ? ਤੁਹਾਡੇ 'ਚ ਨਹੀਂ ਹੈ। ਮੋਦੀ ਜੀ ਇੱਥੇ ਕੋਈ ਗੱਪ ਮਾਰਦੇ, ਉੱਥੇ ਕੋਈ ਮਾਰਦੇ, ਕਿਤੇ ਕੁਝ ਕਰਦੇ, ਉਹ ਲੈ ਕੇ ਆਉਣਗੇ ਰਾਮ ਜੀ ਨੂੰ? ਦੇਖੋ, ਇਹ ਇਹਨਾਂ ਦਾ ਬੱਜਰ ਗੁਨਾਹ ਸੀ ਜਿਹਦੀ ਸਜ਼ਾ ਇਹਨਾਂ ਨੂੰ ਮਿਲੀ ਹੈ। ਜਿੱਥੇ ਜਿੱਥੇ ਰਾਮ ਜੀ ਦਾ, ਜਿੱਥੇ ਉਹਨਾਂ ਦੇ ਸਥਾਨ ਨੇ, ਜਿੱਥੇ ਉਹਨਾਂ ਦੇ ਨਾਂ ਦੇ ਉੱਤੇ ਸਥਾਨ ਬਣੇ ਨੇ, ਅਯੋਧਿਆ ਵਾ, ਅੰਮ੍ਰਿਤਸਰ ਵੀ ਤੁਸੀਂ ਲਾ ਲਓ ਰਾਮਚੰਦਰ ਜੀ ਦਾ, ਰਾਮ ਤੀਰਥ ਤੁਸੀਂ ਦੇਖੋ ਜਿੱਥੇ ਲਵ ਕੁਸ਼ ਜੀ ਦਾ ਜਨਮ ਹੋਇਆ, ਇਹੋ ਜਿਹੇ ਅਨੇਕਾਂ ਸਥਾਨ ਜਿੱਥੇ ਉਹ ਗਏ ਨੇ, ਤਕਰੀਬਨ ਸਾਰੇ ਸੀਟਾਂ ਹਾਰੇ ਨੇ। ਰਾਮ ਜੀ ਨੇ ਇਹਨਾਂ ਨੂੰ ਮੱਤ ਦਿੱਤੀ ਹੈ ਕਿ ਮੈਂ ਤੁਹਾਡਾ ਇਕੱਲਿਆਂ ਦਾ ਨਹੀਂਗਾ, ਮੈਂ ਸਾਰਿਆਂ ਦਾ ਹਾਂ। ਲੋਕਾਂ ਨੇ ਕਿਹਾ ਸੀ ਨਾ ਕਿ ਜਿਨਕੋ ਰਾਮ ਜੀ ਲਾਏਂਗੇ ਹਮ ਉਨਕੋ ਲਾਏਂਗੇ, ਜਿਹਨੂੰ ਉਹ ਲੈ ਕੇ ਆਉਣਗੇ ਅਸੀਂ ਉਹਨਾਂ ਨੂੰ ਲਿਆਵਾਂਗੇ। ਲੋਕ ਇਹ ਨਾਅਰਾ ਅੱਗੋਂ ਦਿੰਦੇ ਸੀ। ਇਹਨਾਂ ਨੇ ਬੱਜਰ ਗੁਨਾਹ ਕੀਤਾ। ਸੋ ਪੰਜਾਬ 'ਚ ਖਾਸ ਕਰਕੇ ਵਰਗਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਧਰਮਾਂ ਦੀ ਨਹੀਂ ਕਰਨੀ ਚਾਹੀਦੀ। ਅਸੀਂ ਸੈਂਸਿਟਿਵ ਸਟੇਟ ਹੈ, ਸਾਡੀ ਰਾਜਨੀਤੀ ਜਿਹੜੀ ਹੈ ਇਹ ਕਨਸਟੀਟਿਊਸ਼ਨ ਬੇਸਡ ਹੋਣੀ ਚਾਹੀਦੀ ਹੈ, ਵਿਕਾਸ ਦੇ ਬੇਸਡ ਹੋਣੀ ਚਾਹੀਦੀ ਹੈ। ਪਰ ਇਹਨਾਂ ਨੇ ਉਹ ਕੀਤਾ ਕਿਉਂਕਿ ਇਹ ਤੇ ਸਿਰਫ ਇਹਨਾਂ ਨੂੰ ਤੇ ਰਾਜਨੀਤੀ ਵੇਖਣੀ, ਇਹਨਾਂ ਨੇ ਤੇ ਕਿਸੇ ਦਾ ਫਾਇਦਾ ਨੁਕਸਾਨ ਨਹੀਂ ਵੇਖਣਾ। ਸੋ ਉਹਦਾ ਸਾਨੂੰ ਵਰਗਾਂ ਦੀ ਰਾਜਨੀਤੀ ਕਰਕੇ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਵਿੱਚ ਇਸ ਗੱਲ ਦਾ ਨੁਕਸਾਨ ਹੋਇਆ। ਨੋ ਡਾਊਟ ਕਿ ਇਹਨਾਂ ਦਾ ਪਰਸੈਂਟੇਜ ਵਧੀ ਹੈ, ਪਰ ਇਹਦੇ ਨਾਲ ਵਰਗਾਂ ਦੇ ਵਿੱਚ ਜਿਹੜਾ ਉਹ ਤਣਾਅ ਵੱਧ ਜਾਂਦਾ ਹੈ।
MP ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਤੁਹਾਡੀ VOTING ਦੇ ਦੌਰਾਨ ਕਿੰਨਾ ਕੁ ਨੁਕਸਾਨ ਰਾਮ ਨਾਮ ਦੇ ਨਾਂ ਵੋਟਾਂ ਦੇ ਦੀਨ ਜੋ ਹੋਇਆ?
ਦੇਖੋ, ਅਸੀਂ ਕਈ ਏਰੀਏ ਵੇਖੇ ਜਿੱਥੇ ਕਦੀ ਬੀਜੇਪੀ ਨੂੰ ਵੋਟ ਨਹੀਂ ਸੀ ਪਈ, ਬਹੁਤ ਵੱਡੀ ਤਾਦਾਦ 'ਚ ਉੱਥੇ ਵੋਟ ਪਾਈ ਇੱਕ ਵਰਗ ਨੇ। ਪਰ ਚਲੋ ਲੋਕਤੰਤਰ ਹੈ, ਉਹਨਾਂ ਦਾ ਹੱਕ ਹੈ। ਮੈਂ ਹੁਣ ਵੀ ਬੇਨਤੀ ਕਰੂੰਗਾ ਕਿ ਤੁਸੀਂ ਅਗਲੀਆਂ ਜਿਹੜੀ ਵੀ ਕੋਈ ਵੋਟ ਕਰਨੀ ਕਿਸੇ ਨੂੰ ਪਾਓ, ਪਰ ਵਿਕਾਸ ਨੂੰ ਧਿਆਨ 'ਚ ਰੱਖ ਕੇ ਪਾਓ, ਕੰਮ ਨੂੰ ਧਿਆਨ 'ਚ ਰੱਖ ਕੇ ਪਾਓ, ਉਹਦੀ ਜ਼ਿੰਮੇਵਾਰੀਆਂ ਨੂੰ ਧਿਆਨ 'ਚ ਰੱਖ ਕੇ ਪਾਓ। ਜੇ ਆਪਾਂ ਇਦਾਂ ਕਰਾਂਗੇ ਉਹ ਤਾਂ ਫਿਰ ਵਰਗਾਂ 'ਚ ਵੰਡੇ ਜਾਵਾਂਗੇ, ਧਰਮਾਂ 'ਚ ਵੰਡੇ ਜਾਵਾਂਗੇ, ਉਹਦੇ ਨਾਲ ਅੱਗੇ ਨਹੀਂ ਅਸੀਂ ਵੱਧ ਸਕਦੇ।
ਮਤਲਬ ਤੁਹਾਡੇ ਮੁਤਾਬਿਕ ਧਰਮ ਅੱਡ ਤੇ ਸਿਆਸਤ ਜਿਹੜੀ ਅੱਡ ਚੱਲੀ।
ਬਿਲਕੁਲ, ਧਰਮ ਵੇਖੋ ਸਾਨੂੰ ਚੰਗੀ ਸਿਹਤ, ਸਾਨੂੰ ਪਿਆਰ ਨਾਲ ਮੁਹੱਬਤ ਨਾਲ ਰਹਿਣਾ ਸਿਖਾਉਂਦਾ ਹੈ। ਸਾਨੂੰ ਮਤਲਬ ਪਰਮਾਤਮਾ ਇੰਨੀ ਕੁ ਸ਼ਕਤੀ ਦਿੰਦਾ ਹੈ ਕਿ ਅਸੀਂ ਲੋਕ ਸਹੀ ਰਸਤੇ ਤੇ ਤੁਰਨ ਯੋਗ ਅਸੀਂ ਚੰਗੇ ਹੋ ਜਾਂਦੇ ਹਾਂ। ਪਰ ਜਦੋਂ ਅਸੀਂ ਇਕੱਲੇ ਇੱਕ ਚੀਜ਼ ਨੂੰ, ਹੁਣ ਦੇਖੋ ਇੱਥੇ ਅਨੇਕਾਂ ਧਰਮ ਨੇ, ਅਨੇਕਾਂ ਵਰਗ ਨੇ, ਫਿਰ ਕਿਹਦੇ ਕਿਹਦੇ ਹੱਕ ਦੀ ਗੱਲ ਕਰੋਗੇ, ਕਿਹਦੇ ਹੱਕ ਦੀ ਨਹੀਂ ਕਰੋਗੇ? ਸੰਵਿਧਾਨ ਹੈ ਜਿਹੜਾ ਸਾਨੂੰ ਸਾਰਿਆਂ ਨੂੰ ਇਕੱਠਿਆਂ ਰੱਖਦਾ ਹੈ, ਸਾਰੇ ਵਰਗਾਂ ਨੂੰ, ਸਾਰੇ ਧਰਮਾਂ ਨੂੰ ਇਕੱਠਿਆਂ ਲੈ ਕੇ ਚੱਲਦਾ ਹੈ। ਆਪਾਂ ਉਹਦੀ ਕਿਉਂ ਨਹੀਂ ਗੱਲ ਕਰਦੇ? ਆਪਾਂ ਇਕੱਲੇ ਇਕੱਲੇ ਕਿਉਂ ਹੁੰਦੇ ਹਾਂ? ਅਸੀਂ ਇੱਕ ਗੁਲਦਸਤਾ ਹਾਂ, ਆਪਾਂ ਇਕੱਲੇ ਇਕੱਲਾ ਇੱਕ ਫੁੱਲ ਦੀ ਕਿਉਂ ਗੱਲ ਕਰਦੇ ਹਾਂ? ਆਪਾਂ ਸਾਰੇ ਗੁਲਦਸਤੇ ਦੀ ਗੱਲ ਕਰੀਏ, ਸਾਰੇ ਗੁਲਦਸਤੇ ਨੂੰ ਅੱਗੇ ਲਿਜਾਣ ਦੀ ਗੱਲ ਕਰੀਏ, ਉਹਦੀਆਂ ਪਾਲਿਸੀਆਂ ਕੀ ਆਉਂਦੀਆਂ ਆਪਾਂ ਉੱਤੇ ਗੱਲ ਕਰੀਏ। ਤੇ ਆਪਾਂ ਵਰਗਾਂ ਦੀ ਜਦੋਂ ਗੱਲ ਕਰਾਂਗੇ ਉਹਦਾ ਨੁਕਸਾਨ ਹੁੰਦਾ ਆ। ਸੋ ਇਹਦਾ ਮੈਨੂੰ ਦੇਖੋ, ਮੇਰੇ ਜਿੱਥੇ ਵੀ ਵਰਗ ਜ਼ਿਆਦਾ ਸੀ ਉੱਥੇ ਵੋਟਾਂ ਜ਼ਰੂਰ ਨੋ ਡਾਊਟ ਉਹਨਾਂ ਨੂੰ ਪਈਆਂ ਨੇ, ਪਰ ਜਦੋਂ ਤੁਸੀਂ ਸਾਰੀ ਵੋਟ, ਇੱਕ ਅਕਾਲੀ ਦਲ ਸੀ, ਇੱਕ ਇਹ ਸਨ, ਇਹ ਵਰਗੀਕਰਨ ਕਰਦੇ ਆ ਧਰਮ ਦੇ ਨਾਂ ਤੇ, ਉਹਨਾਂ ਵੀ ਕਿਹਾ ਰੌਲਾ ਪਾਇਆ ਤੇ ਇਹਨਾਂ ਵੀ ਧਰਮ ਦੇ ਨਾਂ ਦੇ ਉੱਤੇ ਆਪਣੀ ਗੱਲ ਕੀਤੀ। ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜੀ ਇਹ ਸੈਕੂਲਰ ਫੋਰਸਾਂ ਦੀ ਦੋਵੇਂ ਸਾਂਝੀ ਗੱਲ ਕਰਦੇ। ਹੁਣ ਦੋਵਾਂ ਦੇ ਵੋਟ ਸ਼ੇਅਰ ਜੋੜ ਦਿਓ, ਅਸੀਂ ਉੱਥੇ ਹਾਂ ਜਿੱਥੇ ਪਹਿਲੋਂ ਸਾਂ। ਦੋਵਾਂ ਦਾ ਜੋੜ ਲਓਗੇ 5 ਲੱਖ ਹੈ, ਇਹਨਾਂ ਦਾ 3.75 ਬਣਦਾ। ਫਰਕ ਉੱਥੇ ਆਉਂਦਾ। ਇੱਥੇ ਵੋਟਾਂ ਜਦੋਂ ਡਿਵਾਈਡ ਹੋ ਗਈਆਂ ਤੇ ਉਹ ਦੋਵੇਂ ਅਲੱਗ-ਅਲੱਗ ਹੋ ਗਈਆਂ। ਪਰ ਇਹਦੇ 'ਚ ਅਕਾਲੀ ਦਲ ਦਾ ਮਤਲਬ ਜ਼ਿਆਦਾ ਡਾਊਨਫਾਲ ਆਇਆ, ਅਕਾਲੀ ਦਲ ਜ਼ਿਆਦਾ ਥੱਲੇ ਆਇਆ।
MP ਸਾਹਿਬ, ਇਸ ਦੇ ਨਾਲ ਖਾਸ ਤੌਰ ਦੇ ਉੱਤੇ ਕਿ ਜਦੋਂ ਇਲੈਕਸ਼ਨ ਹੋ ਰਹੀਆਂ ਸਨ, ਜੋ ਵੋਟਾਂ ਹੋਣੀਆਂ ਸਨ, ਤਾਂ ਉਸ ਵੇਲੇ ਆਮ ਆਦਮੀ ਪਾਰਟੀ ਕਾਫੀ ਨਿਸ਼ਾਨੇ ਸਾਧਦੀ ਸੀਗੀ। ਤਾਂ ਜਦੋਂ ਤੁਹਾਡੀ ਜਿੱਤ ਹੋਈ ਆ, ਉਸ ਤੋਂ ਬਾਅਦ ਵੀ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦਾ ਵੀ ਇਹੀ ਕਹਿਣਾ ਕਿ ਸਾਡੇ ਭਰਾ ਨੇ, 7 ਸੀਟਾਂ ਉਹਨਾਂ ਦੀਆਂ ਆ ਗਈਆਂ, 3 ਸਾਡੀਆਂ ਆ ਗਈਆਂ, ਇਕੱਠੇ ਹੀ ਆ ਜੀ ਅਸੀਂ ਤਾਂ ਸੀਟਾਂ ਲੈ ਕੇ।
ਦੇਖੋ, ਜਿੱਥੇ ਇੰਡੀਆ ਅਲਾਇੰਸ ਦਾ ਗੱਲ ਹੋਊਗੀ, ਜਿੱਥੇ ਦੇਸ਼ ਦੇ ਵਿੱਚ ਕੋਈ ਵੋਟ ਪਾਉਣ ਦੀ ਗੱਲ, ਉੱਥੇ ਹੀ ਇਕੱਠੇ ਆ। ਪਰ ਪੰਜਾਬ 'ਚ ਅਸੀਂ ਅਲੱਗ-ਅਲੱਗ ਆ, ਅਸੀਂ ਦਿੱਲੀ 'ਚ ਵੀ ਅਲੱਗ-ਅਲੱਗ ਇਲੈਕਸ਼ਨ ਲੜਨੀ, ਹਰ ਜਗ੍ਹਾ ਅਸੀਂ ਦੇਖੋ, ਕਿਉਂਕਿ ਇਹਨਾਂ ਦਾ ਐਂਟੀ ਇਨਕੰਬੈਂਸੀ ਬਹੁਤ ਜ਼ਿਆਦੀ ਆ। ਇਹਨਾਂ ਨੇ ਜਿਹੜੇ ਆਪਣੇ ਗਲਤ ਕੰਮ ਕੀਤੇ, ਲੋਕ ਇਹਨਾਂ ਤੋਂ ਜਵਾਬ ਮੰਗਦੇ, ਉਹਦਾ ਅਸੀਂ ਕਿਵੇਂ ਭਾਈਵਾਲ ਬਣ ਸਕਦੇ ਪੰਜਾਬ 'ਚ? ਅੱਜ ਇਲੈਕਸ਼ਨ ਹੀ ਨਹੀਂ ਸੀ amritsar ਕਾਰਪੋਰੇਸ਼ਨ ਦੀ ਪਿਛਲੇ 2 ਸਾਲ ਤੋਂ, ਸਰਪੰਚਾਂ ਦੀਆਂ ਨਹੀਂ ਹੈਗੀਆਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਤੀਆਂ, ਸਾਰੀਆਂ ਇਲੈਕਸ਼ਨਾਂ ਪੈਂਡਿੰਗ ਨੇ। ਜੇ ਕਿਤੇ ਇਲੈਕਸ਼ਨ ਹੋਈਆਂ ਹੁੰਦੀਆਂ ਇਹਨਾਂ ਦੀਆਂ ਵੀ ਮਤਲਬ 13 ਚੋਂ 10 ਦੇ ਜ਼ਮਾਨਤਾਂ ਜ਼ਬਤ ਹੁੰਦੀਆਂ। ਮੈਂ ਤੁਹਾਨੂੰ ਸਹੀ ਕਹਿੰਦਾ, ਲੋਕ ਫਿਰ ਵੀ ਲਾਲਚ ਵਸ ਹੋ ਜਾਂਦਾ ਕਿ ਮੈਂ ਸਰਪੰਚ ਬਣਨਾ, ਮੈਂ ਕੌਂਸਲਰ ਬਣਨਾ, ਚਾਰ ਚਾਰ ਕੈਂਡੀਡੇਟ ਹੁੰਦੇ ਆ, ਉਹ ਜ਼ੋਰ ਲਾਉਂਦੇ ਆਪਣੇ ਲੈਵਲ ਤੇ, ਤਦ ਵੋਟ ਪਈ ਹੈ। ਕੋਈ ਵਿਕਾਸ ਦੇ ਨਾਂ ਤੇ ਇਹਨਾਂ ਨੂੰ ਵੀ ਵੋਟ ਨਹੀਂ ਪਈ।
MP ਸਾਹਿਬ, ਖਡੂਰ ਸਾਹਿਬ ਹਲਕੇ ਨੂੰ ਕਿਵੇਂ ਵੇਖਦੇ ਹੋ? ਜੋ ਭਾਈ ਅੰਮ੍ਰਿਤਪਾਲ ਹੋਣੀ ਹੈਗੇ ਨੇ, ਉਹਨਾਂ ਦੇ ਕਾਫੀ ਸਮਰਥਕ ਇਹੀ ਉਡੀਕ 'ਚ ਹੈਗੇ ਨੇ ਕਿ ਉਹ ਬਾਹਰ ਕਦੋਂ ਆਉਣਗੇ।
ਦੇਖੋ, ਇਹ ਤਾਂ ਕਾਨੂੰਨੀ ਪ੍ਰਕਿਰਿਆ ਹੈ, ਇਹ ਤਾਂ ਕਾਨੂੰਨ ਨੇ ਦੱਸਣਾ। ਮੈਨੂੰ ਇਹਦੇ ਬਾਰੇ ਬਹੁਤ ਜ਼ਿਆਦਾ ਨੌਲੇਜ ਨਹੀਂ ਹੈਗੀ ਵੀ ਕਿੱਦਾਂ ਆ ਸਕਦੇ ਆ, ਕਿ ਕਿੰਨਾ ਟਾਈਮ ਲੱਗ ਸਕਦਾ। ਇਹ ਤੇ ਕਾਨੂੰਨੀ ਪ੍ਰਕਿਰਿਆ ਹੈ, ਇਹ ਤੇ ਕਾਨੂੰਨ ਨੇ ਡਿਸਾਈਡ ਕਰਨਾ, ਕੋਰਟ ਨੇ ਡਿਸਾਈਡ ਕਰਨਾ।
ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੀ ਕੀ ਡਿਵੈਲਪਮੈਂਟ ਜੋ ਆ ਹੋਣ ਜਾ ਰਹੀ ਹੈ? ਕਿਉਂਕਿ ਜਿਹੜੇ ਲੋਕ ਨੇ ਉਹਨਾਂ ਨੂੰ ਇਹੀ ਆਸ ਹੈ ਕਿ ਉਮੀਦਵਾਰ, ਕਿਉਂਕਿ ਵੋਟ ਤੋਂ ਪਹਿਲਾਂ ਇਹੀ ਸੀ ਕਿ ਉਹਨਾਂ ਨੂੰ ਇਹ ਸੀ ਕਿ ਕੋਈ ਵੀ ਉਮੀਦਵਾਰ ਆਵੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਕਰੇ, ਤਾਂ ਤੁਸੀਂ ਚੁਣੇ ਗਏ ਹੋ ਤਾਂ ਕਿਵੇਂ ਵੇਖਦੇ ਹੋ, ਹੁਣ ਕੀ ਕੁਝ ਨਵਾਂ ਆ ਰਿਹਾ?
ਦੇਖੋ, ਨਵਾਂ ਤੇ ਜੀ ਸ਼ੁਰੂਆਤ ਕਰਾਂਗੇ ਨਾ, ਹੁਣ ਇੱਕਦਮ ਤੇ ਕੁਝ ਵੀ ਨਹੀਂ ਹੋ ਸਕਦਾ। ਅਸੀਂ ਦੇਖੋ ਪਹਿਲੇ ਤੇ ਪੁਰਾਣੇ ਕੰਮ ਜਿਹੜੇ ਕੀਤੇ ਉਹ ਕੰਪਲੀਟ ਕਰਾਉਣੇ, ਰਿੰਗ ਰੋਡ ਕੰਪਲੀਟ ਕਰਾਵਾਂਗੇ, ਐਕਸਪ੍ਰੈਸ ਵੇ ਕੰਪਲੀਟ ਹੋਵੇ, ਇਹ ਚੀਜ਼ਾਂ ਸਰਕਾਰ ਕੋਲ, ਕਿਉਂਕਿ ਸਟੇਟ ਗਵਰਨਮੈਂਟ ਜੇ ਇਹਨਾਂ ਨੂੰ ਕਈ ਮਸਲੇ ਪੰਚਾਇਤ ਪੈਲੀਆਂ ਦੇ ਹੱਲ ਨਹੀਂ ਕਰ ਪਾ ਰਹੀ। ਇਹਦੇ ਫਿਰ ਸਟੇਟ ਗਵਰਨਮੈਂਟ ਕਿੰਨਾ ਕੁ ਸਾਨੂੰ ਸਪੀਡ ਦੇ ਨਾਲ ਸਾਨੂੰ ਮਤਲਬ ਜ਼ਮੀਨਾਂ ਐਕਵਾਇਰ ਕਰਕੇ ਦਿੰਦੀ ਹੈ, ਉਹ ਕੰਪਲੀਟ ਕਰਾਉਣੇ ਨੇ। ਬਾਰਡਰ ਖੁਲਾਉਣਾ ਹੈ, ਬਾਰਡਰ ਦਾ ਵਪਾਰ ਹੈ। ਬਾਕੀ ਕੰਮ ਜਿਹੜੇ ਮੈਂ ਲਿਖ ਕੇ ਦਿੱਤੇ ਉਹਨਾਂ ਸਾਰਿਆਂ ਤੇ ਕੰਮ ਕਰਨਾ, ਚਾਹੇ ਟੂਰਿਜ਼ਮ ਹੋਵੇ, ਮੈਡੀਕਲ ਟੂਰਿਜ਼ਮ ਹੋਵੇ, ਰਵਾਇਤੀ ਇੰਡਸਟਰੀ ਹੋਵੇ, ਸਾਰਿਆਂ ਤੇ ਕੰਮ ਕਰਨਾ। ਇਹਨੂੰ ਟਾਈਮ ਲੱਗੇਗਾ ਔਰ ਅਸੀਂ ਇਹ 'ਤੇ ਕੰਮ ਕਰਾਂਗੇ ਔਰ ਆਲਰੇਡੀ ਕੰਮ ਕੀਤੇ ਆ, ਕੰਮਾਂ ਕਰਨ ਕਰਕੇ ਵੀ ਵੋਟ ਮਿਲੀ ਹੈ।
ਜੀ ਜੀ, ਧੰਨਵਾਦ MP ਸਾਹਿਬ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਸਨ ਗੁਰਜੀਤ ਸਿੰਘ ਔਜਲਾ ਜੀ, ਤਾਂ ਉਹਨਾਂ ਦੇ ਨਾਲ ਜਿਹੜਾ ਹੁਣ ਦਿੱਲੀ ਤੇ ਆਉਣ ਤੋਂ ਬਾਅਦ ਜੋ ਗੁਰੂ ਨਗਰੀ ਜੋ ਪਹੁੰਚੇ ਨੇ, ਤਾਂ ਖੁੱਲ੍ਹ ਕੇ ਜਿਹੜੀ ਗੱਲਬਾਤ ਜੋ ਆ ਸਾਡੇ ਨਾਲ ਸਾਂਝੀ ਕੀਤੀ ਗਈ। ਤਾਂ ਉਹਨਾਂ ਦਾ ਇਹ ਵੀ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਆ ਵੱਡੇ ਪੱਧਰ ਦੇ ਉੱਤੇ ਜਿਹੜੀ ਡਿਵੈਲਪਮੈਂਟ ਆ ਗੁਰੂ ਨਗਰੀ ਦੇ ਵਿੱਚ, ਉਹ ਵੀ ਜੋ ਆ ਕੀਤੀ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।